ਜੋ ਇਮਾਰਤ ਦਾ ਨੀਂਹ ਪੱਥਰ ਰੱਖਿਆ ਗਿਆ ਬਿਭੌਰ ਸਾਹਿਬ, ਉਸ ਨੂੰ ਸੰਗਤ ਕਿਸ ਨਾਮ ਦੇ ਨਾਲ ਜਾਣਿਆ ਕਰੇਗੀ?
ਹਾਂਜੀ। ਹਾਂ, ਉਹ ਤਾਂ ਸੰਤ ਈਸ਼ਰ ਸਿੰਘ ਮਹਾਰਾਜ ਦੇ ਨਾਂ ਦੇ ਉੱਤੇ ਉੱਪਰ ਉਹ ਗੁਰਦੁਆਰਾ ਹੈਗਾ ਈਸ਼ਰ ਨਿਵਾਸ ਨੰਗਲ, ਅਤੇ ਉਸ ਕਰਕੇ ਉਹ ਜਿਹੜੇ ਪੰਦਰਾਂ ਕਮਰੇ ਤਿਆਰ ਕੀਤੇ ਨੇ, ਸਮਝ ਲਓ ਇੱਕ ਦੋ ਹਾਲ ਬਣਾਉਣੇ ਆ, ਕਿਉਂਕਿ ਐਤਕੀ ਬੜੀ ਦਿੱਕਤ ਆਈ ਹੈ ਮੀਂਹ ਕਰਕੇ ਸੰਗਤਾਂ ਨੂੰ ਉੱਥੇ ਰਹਿਣ ਵਾਸਤੇ। ਹਾਲਾਂਕਿ ਪੰਦਰਾਂ ਕਮਰੇ ਆਪਾਂ ਨਵੇਂ ਬਣਾ ਦਿੱਤੇ ਨੇ।
ਸੰਤ ਈਸ਼ਰ ਸਿੰਘ ਨਿਵਾਸ ਸ਼੍ਰੀ ਬਿਭੌਰ ਸਾਹਿਬ ਨਵੇਂ ਬਣੇ ਕਮਰਿਆਂ ਦਾ ਉਦਘਾਟਨ ਕੀਤਾ ਗਿਆ। ਸੰਤ ਬਾਬਾ ਭੁਪਿੰਦਰ ਸਿੰਘ ਜੀ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਵਾਲਿਆਂ ਨੇ ਪੀਟੀ ਨਿਊਜ਼ ਪੰਜਾਬ ਚੈਨਲ ਦੀ ਟੀਮ ਨਾਲ ਗੱਲਬਾਤ ਕਰਦਿਆਂ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਜਲ ਪ੍ਰਭਾਵ ਸ਼੍ਰੀ ਬਿਭੌਰ ਸਾਹਿਬ ਇਕੱਤੀ ਅਗਸਤ ਨੂੰ ਮਨਾਈ ਪੰਜਾਹਵੀਂ ਬਰਸੀ ਮੌਕੇ ਦੀਵਾਨ ਸਜਾਏ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਅਹ ਜੋ ਬਿਭੌਰ ਸਾਹਿਬ ਸਮਾਗਮ ਚੱਲਿਆ ਤੇ ਉਸ ਬਾਰੇ ਕੀ ਵਿਚਾਰ ਨੇ ਤੁਹਾਡੇ?
ਉਹ ਤਾਂ ਹੁਣ ਮਹਾਰਾਜ ਦਾ ਜਿਹੜਾ ਬਾਬਾ ਈਸ਼ਰ ਸਿੰਘ ਮਹਾਰਾਜ ਇਹਨਾਂ ਦੀ ਪੰਜਾਹਵੀਂ ਬਰਸੀ, ਅਤੇ ਪੰਜਾਹਵੀਂ ਬਰਸੀ ਤਾਂ ਆਪਾਂ ਇੱਥੇ ਮਨਾਈ, ਸੱਤ ਅੱਠ ਦਿਨ ਤੋਂ ਆਉਣ ਲੱਗੇ, ਠੀਕ ਹੈ ਨਾ, ਜਰਗ ਸਾਹਿਬ। ਅਤੇ ਉਹ ਬੇਅੰਤ ਸੰਗਤਾਂ, ਚਲੋ ਮੀਂਹ ਕਣੀ ਦਾ ਵੀ ਤਾਂ ਵੀ ਫੇਰ ਵੀ ਸਾਰਿਆਂ ਨੇ ਲਾਹਾ ਲਿਆ। ਮਹਾਂਪੁਰਸ਼ ਬੜੇ ਆਏ, ਸਾਰਿਆਂ ਮਹਾਂਪੁਰਸ਼ਾਂ ਦਾ ਉਹਨਾਂ ਨੇ ਆਪੋ ਆਪਣਾ ਯੋਗਦਾਨ ਜਿਵੇਂ ਵੀ ਗੁਰਮਤਿ ਦਾ ਪ੍ਰਚਾਰ ਬਹੁਤ ਵੱਡਾ ਹੋਇਆ। ਉਸ ਤੋਂ ਬਾਅਦ ਉੱਥੇ ਫਿਰ ਇਹ ਪੰਜਾਹਵਾਂ ਜਲ ਪ੍ਰਵਾਹ ਦਿਵਸ ਸੀਗਾ ਅਤੇ ਦੋ ਦੀਵਾਨ ਤਾਂ ਲੋਕਲ ਗੁਰਦੁਆਰਿਆਂ 'ਚ ਲੱਗੇ, ਘਾਟ ਸਾਹਿਬ ਗੁਰਦੁਆਰੇ ਦੀਵਾਨ ਲੱਗਿਆ ਰਾਤ ਦਾ, ਅਤੇ ਰੈਣ ਸਬਾਈ ਕੀਰਤਨ ਫਿਰ ਇਕੱਤੀ ਦਾ ਉੱਥੇ ਆਪਣੇ, ਅਤੇ ਉਦੋਂ ਚਾਹੇ ਸਾਰੀ ਰਾਤ ਮੀਂਹ ਪਈ ਗਿਆ, ਚਲੋ ਇਹ ਤਾਂ ਵਾਹਿਗੁਰੂ ਦੀ ਮੌਜ ਆ, ਪਰ ਫਿਰ ਵੀ ਬੇਅੰਤ ਸੰਗਤ ਉੱਥੇ ਪਹੁੰਚੀ ਅਤੇ ਭੰਡਾਰੇ ਚੱਲੇ ਦੇਸੀ ਘਿਓ ਦੇ ਹੈ ਜੀ, ਅਤੇ ਜਲੇਬੀਆਂ ਹੋਰ ਸਾਰਾ। ਅਤੇ ਇਸ ਕਰਕੇ ਵੀ ਸੰਗਤਾਂ ਆਲੇ ਦੁਆਲੇ ਦੀਆਂ ਵੀ ਕਾਫੀ ਲੋਕਲ ਸੰਗਤਾਂ ਜਿਹੜੀਆਂ ਉੱਥੇ ਆਈਆਂ, ਜਿਨ੍ਹਾਂ ਨੂੰ ਪਹਿਲਾਂ ਪਤਾ ਨਹੀਂ ਸੰਤ ਮਹਾਰਾਜ ਜੀ ਬਾਰੇ, ਅਤੇ ਹੁਣ ਉਹਨਾਂ ਨੇ ਬੜਾ ਪਿਆਰ ਦੇ ਨਾਲ ਸੇਵਾ ਵੀ ਕੀਤੀ, ਤਨ ਮਨ ਧਨ ਕਰਕੇ, ਅਤੇ ਲੰਗਰਾਂ ਵਿੱਚ ਵੀ ਸੇਵਾ ਕੀਤੀ। ਅੱਗੇ ਵਾਸਤੇ ਵੀ ਉਹ ਕਹਿੰਦੇ ਵੀ ਹਰ ਮਹੀਨੇ ਇੱਥੇ ਜਿਹੜਾ ਗੁਰਮਤਿ ਸਮਾਗਮ ਹੁੰਦਾ, ਹਰ ਅੱਗੇ ਵੀ ਹੁੰਦਾ, ਹੁਣ ਇੱਕੀ ਤਰੀਕ ਦਾ ਰੱਖਿਆ ਆਪਾਂ ਨੇ ਉੱਥੇ ਐਤਵਾਰ ਦਾ, ਰਾਤ ਨੂੰ ਸੱਤ ਤੋਂ ਨੌ, ਅਤੇ ਉਹ ਦੀਵਾਨ ਲੋਕਲ ਸੰਗਤਾਂ ਵਾਸਤੇ ਖਾਸ ਕਰ ਫੁੱਲ ਦੇਣ ਸੰਗਤ ਹੋਰ ਸਾਰੇ। ਅਗਲਾ ਪ੍ਰੋਗਰਾਮ ਜਿਹੜਾ ਹੈ ਆਪਾਂ ਵੀ ਉੱਥੇ ਜਿਹੜੇ ਪ੍ਰੋਗਰਾਮ ਬਣਾਉਣੇ ਨੇ ਕਮਰੇ, ਉਹ ਵੀ ਉਲੀਕ ਰਹੇ ਹਾਂ ਅਸੀਂ ਵੀ ਜਿਹੜੀ ਵੱਡੀ ਬਿਲਡਿੰਗ ਪੁਰਾਣੀ ਆ ਉਹ ਹੁਣ ਢਾਉਣੀ ਸ਼ੁਰੂ ਕਰ ਦੇਣੀ ਆ, ਅਤੇ ਨਾਲ ਹੀ ਇੱਕ ਦੋ ਹਾਲ ਬਣਾਉਣੇ ਆ, ਕਿਉਂਕਿ ਇੱਕ ਹੀ ਬੜੀ ਦਿੱਕਤ ਆਈ ਹੈ ਮੀਂਹ ਕਰਕੇ ਸੰਗਤਾਂ ਨੂੰ ਉੱਥੇ ਰਹਿਣ ਵਾਸਤੇ। ਹਾਲਾਂਕਿ ਪੰਦਰਾਂ ਕਮਰੇ ਆਪਾਂ ਨਵੇਂ ਬਣਾ ਦਿੱਤੇ ਨੇ, ਤਾਂ ਫਿਰ ਵੀ ਸੰਗਤ ਇੰਨੀ ਆ ਗਈ ਸੀ ਕਿ ਉਹਨਾਂ ਨੂੰ ਫਿਰ ਉੱਪਰ ਚੁਬਾਰਿਆਂ ਦੇ ਵਿੱਚ ਇੱਧਰ ਉੱਧਰ ਗੱਦਿਆਂ ਦੇ ਉੱਪਰ ਬਿਨਾਂ ਬੈੱਡਾਂ ਤੋਂ ਉਹਨਾਂ ਨੂੰ ਪਾਉ- ਪੈਣਾ ਪਿਆ। ਚਲੋ ਸੰਗਤ ਫਿਰ ਵੀ ਸਹਿਯੋਗ ਦਿੰਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਸਮਾਂ ਜਿਵੇਂ ਵੀ ਹੈ ਅਤੇ ਉਹਦੇ ਵਿੱਚ ਹੀ ਉਹ ਆਨੰਦ ਮਾਣਦੇ ਹਨ। ਅਤੇ ਕਿਰਪਾ ਕਰਨ ਇਸੇ ਤਰ੍ਹਾਂ ਮਹਾਰਾਜ ਜੀ ਸੰਗਤਾਂ ਜੁੜੀਆਂ ਰਹਿਣ। ਅੱਜ ਸਮਾਂ ਵੀ ਬੜਾ ਭਿਆਨਕ ਚੱਲ ਰਿਹਾ, ਜਿਵੇਂ ਹੜ੍ਹ ਪੀੜਤਾਂ ਨੂੰ ਦੇਖੋ, ਮਨੁੱਖਤਾ ਦਾ ਇਹ ਸਿਧਾਂਤ ਮਹਾਰਾਜ ਨੇ ਜੋ ਸਾਨੂੰ ਬਖਸ਼ਿਆ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਇਹ ਸਿਧਾਂਤ ਨੂੰ ਲੈ ਕੇ ਸਾਰੀ ਸੰਗਤ ਪਿਆਰ ਨਾਲ ਸੇਵਾ ਕਰ ਰਹੀ ਹੈ ਅਤੇ ਕਰਦੀ ਵੀ ਰਹੇਗੀ। ਉਹਨਾਂ ਨੂੰ ਬੜਾ ਚਾਅ ਹੈ। ਅੱਗੇ ਵੀ ਜੋ ਸਮਾਗਮ, ਜੋ ਵੀ ਅੱਗੇ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਜੋ ਵੀ ਬਿਲਡਿੰਗਾਂ ਬਣਨੀਆਂ ਨੇ, ਸਭ ਤੋਂ ਉਤਸ਼ਾਹ ਦੇ ਨਾਲ ਸੰਗਤਾਂ ਤਿਆਰ ਹਨ ਆਪਣੀ ਸੇਵਾ ਕਰਨ ਵਾਸਤੇ।